ਜਿਹਦੇ ਘਰ ਦੋ ਚਾਰ ਸਾਲ ਧੀ ਪੁੱਤ ਨਾ ਹੋਵੇ, ਆਪਾਂ ਨੂੰ ਪਤਾ ਕਿਸ ਕੰਡੀਸ਼ਨ 'ਚ ਉਹ ਪਰਿਵਾਰ 'ਚ ਰਹਿੰਦੀ ਬੀਬੀ। ਉਹੋ ਹੀ ਨਹੁੰ ਹੁੰਦੀ ਹੈ ਜਿਹਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਹੁੰਦਾ ਸਾਰੇ ਟੱਬਰ ਨੇ। ਤੁਸੀਂ ਵੀ ਨਹੁੰਆਂ ਵਿਆਹ ਕੇ ਲਿਆਂਦੀਆਂ, ਧੀਆਂ ਤੁਸੀਂ ਵੀ ਵਿਆਹ ਕੇ ਤੋਰੀਆਂ ਵਾ। ਉਹੋ ਹੀ ਹੁੰਦੀ ਹੈ ਜਿਹਦੇ ਸਿਰ ਤੋਂ ਸਾਰੇ ਟੱਬਰ ਨੇ ਪਾਣੀ ਵਾਰ ਕੇ ਪੀਤਾ ਹੁੰਦਾ, ਮੰਜੇ ਤੇ ਬਿਠਾ ਕੇ ਬੁਰਕੀਆਂ ਖਵਾਈਆਂ ਹੁੰਦੀਆਂ। ਤੇ ਜੇ ਦੋ ਚਾਰ ਸਾਲ ਪੰਜ ਸਾਲ ਧੀ ਪੁੱਤ ਨਾ ਜੰਮਿਆ, ਕੀ ਉਹਨੂੰ ਓਨੀ ਰਿਸਪੈਕਟ ਉਸ ਘਰ 'ਚ ਮਿਲੂਗੀ? ਮੰਨ ਲਓ ਕਿਸੇ ਦੀਆਂ ਦੋ ਨੌਵਾਂ ਵਾ, ਉਦਾਹਰਨ ਆ, ਪਹਿਲੀ ਨਹੁੰ ਵੱਡੀ ਆਈ, ਦਸ ਸਾਲ ਲੰਘੇ ਬੱਚਾ ਹੀ ਨਹੀਂ ਹੋਇਆ, ਪੰਦਰਾਂ ਸਾਲ ਹੋ ਗਏ ਬੱਚਾ ਹੀ ਨਹੀਂ ਹੋਇਆ। ਦੂਜੀ ਆਈ, ਸਾਲ ਬਾਅਦ ਧੀ ਪੁੱਤ ਜੰਮ ਪਿਆ। ਹੁਣ ਉਦਾਂ ਨਹੀਂ, ਇਹਨੂੰ ਪ੍ਰੈਕਟੀਕਲ ਟਿਕਾ ਕੇ ਵੇਖੋ ਵੀ ਉਹ ਜਿਹੜੀ ਵੀਹ ਸਾਲ ਪਹਿਲਾਂ ਆਈ ਆ, ਉਹਨੂੰ ਇੱਕ ਸਾਲ ਵਾਲੀ ਦੇ ਬਰਾਬਰ ਘਰ 'ਚ ਰਿਸਪੈਕਟ ਮਿਲੂਗੀ, ਸਤਿਕਾਰ ਮਿਲੂਗਾ, ਉਹਨੂੰ ਨਾਲ ਗੱਡੀ 'ਚ ਓਨਾ ਹੀ ਬਿਠਾ ਕੇ ਮਾਣ ਦਿੱਤਾ ਜਾਊਗਾ। ਬਹੁਤੇ ਘਰਾਂ 'ਚ ਤੇ ਰੋਕ ਦਿੰਦੇ, ਨਾ ਨਾ ਤੂੰ ਨਾ ਫਲਾਣੇ ਘਰ ਜਾਈ, ਤੇਰਾ ਤੇ ਪਰਛਾਵਾਂ ਹੀ ਬੜਾ ਮਾੜਾ, ਅਗਲੇ ਘਰ ਵਿਆਹ ਹੋਇਆ ਵਾ। ਮੈਂ ਇਹ ਗੱਲ ਤੁਹਾਡੇ ਨਾਲ ਤਦ ਛੇੜੀ ਆ ਕਿ ਮਾਂ ਗੁਜਰੀ ਦਾ ਸਬਰ ਕਿੰਨਾ ਵਾ। ਤੇਤੀ ਸਾਲ ਲੰਘ ਗਏ ਵਿਆਹ ਤੋਂ ਬਾਅਦ ਤੇ ਧੀ ਪੁੱਤ ਨਹੀਂ ਜਨਮ ਲੈਂਦਾ। ਅਸੀਂ ਇਹ ਚੀਜ਼ ਆਪੋ ਆਪਣੇ ਤੇ ਟਿਕਾ ਕੇ ਵੇਖੀ, ਅਸੀਂ ਵੀ ਗ੍ਰਸਤੀ ਆਂ, ਤੁਸੀਂ ਵੀ ਗ੍ਰਸਤੀ ਬੈਠੇ ਜੇ, ਕਿ ਤੇਤੀ ਸਾਲ ਕੋਈ ਧੀ ਪੁੱਤ ਹੀ ਨਾ ਹੋਵੇ ਤੇ ਸਾਡੇ ਘਰਾਂ ਦੀ ਹਾਲਤ ਕੀ ਹੁੰਦੀ ਆ। ਅਸੀਂ ਉਹਨੂੰ ਸ਼ੱਕ ਦੀ ਨਿਗਾਹ ਨਾਲ ਵੇਖਦੇ ਆ, ਪਤਾ ਨਹੀਂ ਇਹਨੇ ਪਰਿਵਾਰ ਨੂੰ ਅੱਗੇ ਤੋਰਨਾ ਕਿ ਨਹੀਂ ਤੋਰਨਾ, ਪਤਾ ਨਹੀਂ ਇਹਨੇ ਪਰਿਵਾਰ ਦੀ ਕੋਈ ਬਾਂਹ ਫੜਨੀ ਕਿ ਨਹੀਂ ਫੜਨੀ। ਫਿਰ ਮੈਂ ਚੰਗੇ ਭਲੇ ਪਰਿਵਾਰ ਵੇਖੇ ਆ, ਦੋ ਚਾਰ ਸਾਲ ਧੀ ਪੁੱਤ ਨਹੀਂ ਹੋਇਆ, ਕਿਰਪਾਨਾਂ ਉੱਤੋਂ ਦੀ ਪਾਈਆਂ, ਚਿਹਰਿਆਂ ਤੇ ਦਾੜੇ ਪ੍ਰਕਾਸ਼ ਆ, ਉਹਨਾਂ ਨੇ ਕੋਈ ਝਾੜ ਫੂਕ ਵਾਲਾ ਨਹੀਂ ਛੱਡਿਆ, ਕੋਈ ਸਵਾਹ ਦੀ ਪੁੜੀ ਵਾਲਾ ਨਹੀਂ ਛੱਡਿਆ, ਕੋਈ ਸਿਰ ਫੇਰਨ ਵਾਲਾ ਨਹੀਂ ਛੱਡਿਆ, ਕੋਈ ਧਾਗਿਆਂ ਤਵੀਤਾਂ ਵਾਲਾ ਨਹੀਂ ਛੱਡਿਆ ਜੀ ਸਾਡੇ ਘਰ ਧੀ ਪੁੱਤ ਜੰਮ ਪਵੇ। ਚੰਗੇ ਭਲੇ ਬੰਦੇ। ਫਿਰ ਉਹਨਾਂ ਡੇਰਿਆਂ ਦੇ ਵਿੱਚ ਸਾਡੀਆਂ ਨੌਵਾਂ ਧੀਆਂ ਦਾ ਛੋਛਣ ਹੁੰਦਾ ਵਾ। ਵੇਖੋ, ਧੀ ਤੇ ਪੁੱਤ ਰੱਬ ਦੀ ਦਾਤ ਆ, ਰੱਬ ਦੀ ਨਿਆਮਤ ਆ, ਔਲਾਦ ਟਾਈਮ ਨਾਲ ਘਰ 'ਚ ਹੋ ਪੈਣਾ। ਤੇ ਜਿਨ੍ਹਾਂ ਨੂੰ ਰੱਬ ਨੇ ਧੀਆਂ ਦਿੱਤਾ ਦਿੱਤੀਆਂ, ਉਹਨਾਂ ਲੋਕਾਂ ਨੇ ਜ਼ਿੰਦਗੀ 'ਚ ਕਈਆਂ ਨੇ ਬੜਾ ਸੁੱਖ ਪਾਇਆ, ਤੇ ਚਾਰ ਚਾਰ ਪੁੱਤਾਂ ਵਾਲੇ ਵੀ ਰੁਲ ਕੇ ਮਰੇ ਆ। ਇੱਥੇ ਦੁਨੀਆ ਦੇ ਉਦਾਹਰਨਾਂ ਹਜ਼ਾਰਾਂ ਹੈਗੀਆਂ ਵਾ। ਚੌਵਾਂ ਚੌਵਾਂ ਪੁੱਤਾਂ ਵਾਲੇ ਵੀ ਬਿਰਧ ਆਸ਼ਰਮਾਂ ਦੇ ਵਿੱਚ ਰੋਲ ਕੇ ਮਾਰੇ ਅਗਲਿਆਂ ਨੇ। ਤੇ ਧੀਆਂ ਨੇ ਇੰਨਾ ਸੁੱਖ ਦਿੱਤਾ, ਧੀਆਂ ਨੇ ਇੰਨਾ ਨਾਂ ਦਿੱਤਾ, ਧੀਆਂ ਨੇ ਇੰਨਾ ਮਾਣ ਸਤਿਕਾਰ ਦਵਾਇਆ ਕਿ ਜਿੱਧਰੋਂ ਲੰਘ ਜਾਂਦੇ ਕਹਿੰਦੇ ਫਲਾਣੇ ਦਾ ਮਾਂ ਪਿਓ ਤੁਰੇ ਦਾ, ਫਲਾਣੀ ਇਹਨਾਂ ਦੀ ਧੀ ਆ।